ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਆਪਾਂ ਅੱਜ ਤੁਹਾਡੇ ਲਈ ਬਹੁਤ ਹੀ ਲਾਹੇਵੰਦ ਚੀਜ਼ਾਂ ਜਿਹੜੀਆਂ ਤੁਹਾਡੇ ਦਿਲ ਨੂੰ, ਕਿਡਨੀ ਨੂੰ ਤੇ ਲੀਵਰ ਨੂੰ ਤੰਦਰੁਸਤ ਰੱਖਣਗੀਆਂ, ਉਹ ਦੱਸਣ ਜਾ ਰਹੀ ਹਾਂ। ਮੈਂ ਤੁਹਾਨੂੰ ਇੱਕ ਜੂਸ ਬਣਾਉਣਾ ਦੱਸਦੀ ਹਾਂ, ਜਿਹਦੇ ਲਈ ਤੁਹਾਨੂੰ ਇੱਕ ਨਿੰਬੂ ਚਾਹੀਦਾ, ਥੋੜ੍ਹੀ ਜਿਹੀ ਇਮਲੀ ਚਾਹੀਦੀ ਹੈ, ਦਾਲਚੀਨੀ ਚਾਹੀਦੀ ਹੈ, ਅੱਧਾ ਚਮਚ ਲਓਗੇ ਤੁਸੀਂ ਜੀਰੇ ਦਾ, ਕਲੌਂਜੀ ਤੇ ਮੇਥੀ ਹੈ ਜਿਹੜੀ ਇਹ ਮੈਂ ਮਿਕਸ ਕਰਕੇ ਰੱਖੀ ਹੋਈ ਹੈ, ਤੁਸੀਂ ਵੀ ਇਸ ਤਰ੍ਹਾਂ ਹੀ ਬਣਾ ਕੇ ਰੱਖ ਸਕਦੇ ਹੋ। ਤੇ ਥੋੜ੍ਹੀ ਜਿਹੀ ਲਈ ਹੈ ਮੈਂ ਜਵੈਣ, ਅੱਧਾ ਕੁ ਚਮਚ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਆਪਾਂ ਇੱਕ ਕੱਪ ਪਾਣੀ ਦੇ ਵਿੱਚ, ਤੁਸੀਂ ਕੱਪ ਜਾਂ ਗਲਾਸ ਲੈ ਸਕਦੇ ਹੋ, ਪਾਣੀ ਵਿੱਚ ਡਿੱਪ ਕਰਨੀ ਨੇ, ਪੂਰੀ ਰਾਤ ਭਿਉਂ ਕੇ ਰੱਖਣੀਆਂ ਨੇ। ਤੇ ਮੈਂ ਇੱਕ ਅੱਧਾ ਚਮਚ ਮੇਥਿਆਂ ਦਾ ਲਿਆ ਏ, ਠੀਕ ਹੈ ਜੀ। ਇਹ ਸਾਰੀਆਂ ਚੀਜ਼ਾਂ ਆਪਾਂ ਮਿਕਸ ਕਰ ਦਾਂਗੇ। ਇਮਲੀ, ਇਹ ਇਮਲੀ ਹੈ ਜੀ। ਇਸ ਤਰ੍ਹਾਂ ਸਾਰੀਆਂ ਚੀਜ਼ਾਂ ਮਿਕਸ ਕਰ ਦੇਣੀਆਂ ਨੇ। ਰਾਤ ਭਰ ਪਏ ਰਹਿਣ ਤੋਂ ਬਾਅਦ ਆ ਨਿੰਬੂ ਆ ਜਿਹੜਾ, ਤੁਸੀਂ ਇਹਨੂੰ ਵੀ ਨਿਚੋੜ ਲੈਣਾ ਵਿੱਚ। ਕਾਲਾ ਨਮਕ ਪਾ ਲਓ, ਸ਼ੱਕਰ ਪਾਉਣੀ ਆ ਪਾ ਲਓ, ਨਹੀਂ ਤੁਸੀਂ ਖਾਲੀ ਪੇਟ ਵੀ ਪੀ ਸਕਦੇ ਹੋ, ਰੋਟੀ ਤੋਂ ਬਾਅਦ ਵੀ ਪੀ ਸਕਦੇ ਹੋ। ਇਹ ਚੀਜ਼ਾਂ ਤੁਹਾਡੇ ਪੇਟ ਨੂੰ ਪੂਰਾ ਵਧੀਆ ਰੱਖਣਗੀਆਂ, ਅਫਰੇਵਾਂ ਨਹੀਂ ਹੋਊਗਾ, ਕੋਈ ਵੀ ਸਮੱਸਿਆ ਨਹੀਂ ਆਊਗੀ ਤੇ ਇੰਨਾ ਟੇਸਟੀ ਬਣਦਾ, ਬੱਚੇ ਵੀ ਇਹਨੂੰ ਬਹੁਤ ਸ਼ੌਂਕ ਨਾਲ ਪੀਂਦੇ ਨੇਗੇ। ਜਿਵੇਂ ਗੋਲ ਗੱਪਿਆਂ ਦਾ ਪਾਣੀ ਹੁੰਦਾ, ਉਸ ਤੋਂ ਵੀ ਕਿਤੇ ਜ਼ਿਆਦਾ ਗੁਣਾਕਾਰੀ ਵੀ ਹੈ, ਠੰਡਾ ਵੀ ਹੈ, ਪੇਟ ਨੂੰ ਵੀ ਸੈੱਟ ਰੱਖੂਗਾ ਤੇ ਤੁਹਾਡਾ ਦਿਲ, ਕਿਡਨੀਆਂ, ਲੀਵਰ ਨੂੰ ਵੀ ਸਹੀ ਰੱਖੂਗਾ। ਠੀਕ ਹੈ ਜੀ, ਧੰਨਵਾਦ ਜੀ। ਹਾਂਜੀ, ਇਹ ਸਾਰੀਆਂ ਚੀਜ਼ਾਂ ਆਪਾਂ ਪਾਣੀ ਨਾਲ ਕੱਪ ਭਰ ਦੇਣਾ ਤੇ ਢੱਕ ਦੇਣਾ ਜੀ ਉੱਪਰੋਂ, ਸਾਰੀ ਰਾਤ ਭਿੱਜਾ ਰਹਿਣ ਦਿਓ। ਲਓ ਜੀ, ਖੱਟਾ ਮਿੱਠਾ ਪਾਣੀ ਤੁਹਾਡੇ ਹਾਜ਼ਮੇ ਲਈ ਬਹੁਤ ਹੀ ਫਾਇਦੇਮੰਦ ਹੈ।